ਅੱਜ ਮਸੀਹ ਆਨ ਸਾਂਗ ਹੌਂਗ ਜੀ ਦੇ ਪਵਿੱਤਰ ਜਨਮ ਦੀ 108ਵੀਂ ਵਰ੍ਹੇਗੰਢ ਤੇ ਆਓ ਅਸੀਂ ਪਰਮੇਸ਼ਵਰ ਨਾਲ ਸੰਬੰਧਿਤ ਜੀਵਨ ਸਿਰਲੇਖ ਦੇ ਉਪਦੇਸ਼ ਦੇ ਨਾਲ ਪਰਮੇਸ਼ਵਰ ਦੇ ਵਚਨ ਦਾ ਅਧਿਐਨ ਕਰੀਏ।
오늘 여러분과 더불어서 안상홍님 탄생 108주년 기념행사에 하나님과 관계된 인생이라는 주제를 가지고 하나님 말씀 함께 상고해 보도록 하겠습니다. 아버지의 그 강탄의 의미를 오늘 이 시간을 통해서 한번 다시금 되돌아보게 되었는데요.
ਅੱਜ ਮੈਨੂੰ ਪਿਤਾ ਜੀ ਦੇ ਜਨਮ ਦੇ ਅਰਥਾਂ ਤੇ ਵਿਚਾਰ ਕਰਨ ਦੇ ਮੌਕਾ ਮਿਲਿਆ। ਜੇ ਮਸੀਹ ਆਨ ਸਾਂਗ ਹੌਂਗ ਜੀ ਇਸ ਧਰਤੀ ਤੇ ਨਾ ਆਉਂਦੇ, ਤਾਂ ਸਵਰਗ ਦੇ ਗੰਭੀਰ ਪਾਪੀਆਂ ਦੇ ਰੂਪ ਵਿੱਚ ਸਾਨੂੰ ਸਿਰਫ ਮੌਤ ਦਾ ਸਾਹਮਣਾ ਕਰਨਾ ਪੈਂਦਾ।
만약에 그리스도 안상홍님께서 이 땅에 오시지 않았더라면 저와 여러분들은 하늘 죄인으로서 그저 죽을 수밖에 없는 그런 위치에 놓여 있었을 것입니다. 그런데 오셔서 우리 자녀들을 위해서 십자가에 피 흘려주시고 또 새 언약의 진리를 선포해 주셔서 인류의 구원의 길을 다 열어놓으셨습니다.
ਹਾਲਾਂਕਿ ਉਹ ਆਏ, ਆਪਣੀਆਂ ਸੰਤਾਨਾਂ ਲਈ ਸਲੀਬ ਤੇ ਆਪਣੇ ਲਹੂ ਵਹਾਇਆ ਅਤੇ ਨਵੇਂ ਨੇਮ ਦੀ ਘੋਸ਼ਣਾ ਕਰਕੇ ਮੁਕਤੀ ਦਾ ਰਾਹ ਖੋਲ੍ਹ ਦਿੱਤਾ। ਹਾਲਾਂਕਿ ਸ਼ੈਤਾਨ ਨੇ ਹਨੇਰੇ ਯੁੱਗ ਦੇ ਦੌਰਾਨ ਪਰਮੇਸ਼ਵਰ ਦੇ ਜੀਵਨ ਦੀ ਸੱਚਾਈ ਨੂੰ ਤਬਾਹ ਕਰ ਦਿੱਤਾ।
그러나 악한 원수 마귀는 중세 종교와 마귀를 통해서 하나님의 생명의 진리를 온전히 다 짓밟게 되죠.
ਕੋਈ ਵੀ ਸੱਚਾਈ ਨੂੰ ਦੁਬਾਰਾ ਸਥਾਪਿਤ ਨਹੀਂ ਕਰ ਸਕਿਆ।
짓밟혔던 그 진리를 그 누구도 찾아줄 수가 없습니다. 그가 오셔야지만 옳은 것과 그른 것을 구분할 수가 있다.
ਸਿਰਫ ਉਹਨਾਂ ਦੇ ਆਉਣ ਤੇ ਹੀ ਅਸੀਂ ਸਹੀ ਅਤੇ ਗਲਤ ਵਿੱਚ ਫਰਕ ਕਰ ਸਕਦੇ ਹਾਂ।
여러분, 만약 오시지 않았더라고 한다면 우리의 미래적인 삶은 황홀한 지옥의 형벌이었을 것입니다.
ਸਾਰੇ ਲੋਕੋ, ਜੇਕਰ ਸਾਡੇ ਸਵਰਗੀ ਪਿਤਾ ਨਾ ਆਏ ਹੁੰਦੇ ਤਾਂ ਸਾਡਾ ਭਵਿੱਖ ਨਰਕ ਵਿੱਚ ਭਿਆਨਕ ਸਜ਼ਾ ਹੁੰਦਾ।
그러나 오셔서 우리를 그 고통스러운 지옥에 가지 않도록 바른 길로 인도해 주시고
ਹਾਲਾਂਕਿ ਜਦੋਂ ਉਹ ਆਏ ਤਾਂ ਉਹਨਾਂ ਨੇ ਸਾਡੀ ਅਗਵਾਈ ਕੀਤੀ ਤਾਂ ਜੋ ਅਸੀਂ ਉਸ ਦੁੱਖ ਭਰੇ ਨਰਕ ਵਿੱਚ ਨਾ ਜਾਈਏ ਅਤੇ ਨਵੇਂ ਨੇਮ ਦੀਆਂ ਸਿੱਖਿਆਵਾਂ ਦੁਆਰਾ ਉਹਨਾਂ ਨੇ ਸਵਰਗ ਲਈ ਸ਼ਾਨਦਾਰ ਦਰਵਾਜ਼ਾ ਖੋਲ੍ਹਿਆ ਹੈ ਨਾ?
새 언약의 진리의 말씀에 가르침을 주셔서 영원한 천국 갈 수 있는 영광의 문을 활짝 열어주지 않았습니까? 예. 그래서 만약 아버지께서 이 땅에 오시지 않았다면 우리와 하나님의 관계는 어떠한 관계가 되었을까?
ਜੇ ਪਿਤਾ ਜੀ ਇਸ ਧਰਤੀ ਤੇ ਨਾ ਆਏ ਹੁੰਦੇ ਤਾਂ ਪਰਮੇਸ਼ਵਰ ਨਾਲ ਸਾਡਾ ਰਿਸ਼ਤਾ ਕਿਹੋ ਜਿਹਾ ਹੁੰਦਾ?
형을 집행하셔야 될 집행자와 형을 받아야 될 죄인으로서의 그 관계를 벗어날 수가 없었던 우리들이었습니다.
ਇਹ ਸਜ਼ਾ ਦੇਣ ਵਾਲੇ ਅਤੇ ਪਾਪੀ ਵਿਚਕਾਰ ਰਿਸ਼ਤਾ ਹੁੰਦਾ।
그러나 오셔서 새 언약의 그 진리로서 죄 사함을 선포해 주시고 영원한 천국을 다시금 되찾을 수 있도록 길을 열어주셨습니다.
ਹਾਲਾਂਕਿ ਉਹ ਆਏ ਅਤੇ ਉਹਨਾਂ ਨੇ ਨਵੇਂ ਨੇਮ ਦੁਆਰਾ ਪਾਪਾਂ ਦੀ ਮਾਫੀ ਦੀ ਘੋਸ਼ਣਾ ਕੀਤੀ, ਜਿਸ ਨਾਲ ਸਵਰਗ ਵਾਪਸ ਜਾਣ ਦਾ ਰਾਹ ਖੋਲ੍ਹ ਗਿਆ।
예, 이것만 하더라도 우리에게는 참으로 대단한 일입니다.
ਇਹ ਸੱਚਮੁੱਚ ਹੈਰਾਨੀਜਨਕ ਹੈ, ਪਰ ਇਸ ਨੂੰ ਵੀ ਜ਼ਿਆਦਾ ਸ਼ਾਨਦਾਰ ਗੱਲ ਇਹ ਹੈ ਕਿ ਸਾਡੀ ਸਵਰਗੀ ਮਾਤਾ, ਜਿਨ੍ਹਾਂ ਨੂੰ ਅਸੀਂ ਗੁਆ ਦਿੱਤਾ ਸੀ, ਇਸ ਧਰਤੀ ਤੇ ਆਈ ਹੈ।
잃어버린 하늘 어머니 이 땅까지 오셨습니다만 우리 자녀들은 어머니 알아볼 수 있는 눈도 없었고 또 깨닫는 마음도 없었고.
ਹਾਲਾਂਕਿ ਸੰਤਾਨਾਂ ਕੋਲ ਉਹਨਾਂ ਨੂੰ ਸਮਝਣ ਲਈ ਨਾ ਤਾਂ ਅੱਖਾਂ ਸੀ ਅਤੇ ਨਾ ਹੀ ਦਿਲ।
그 어떤 내용으로도 어머니 하나님을 이해할 수 없었던 무지했던 우리 자녀들에게 하늘 어머니 이 땅에 오셔서 성경의 예언의 가르침을 친히 알게 하시고 깨우쳐 주셨습니다.
ਜੋ ਸੰਤਾਨ ਕਿਸੇ ਵੀ ਸਿੱਖਿਆ ਤੋਂ ਮਾਤਾ ਪਰਮੇਸ਼ਵਰ ਨੂੰ ਨਹੀਂ ਸਮਝ ਸਕਦੀ ਸੀ, ਪਿਤਾ ਪਰਮੇਸ਼ਵਰ ਇਸ ਧਰਤੀ ਤੇ ਆਏ ਅਤੇ ਸਾਨੂੰ ਬਾਈਬਲ ਦੀਆਂ ਭਵਿੱਖਬਾਣੀਆਂ ਨੂੰ ਸਿਖਾਇਆ।
그리고 에덴에서 잃어버렸던 생명과의 그 길을 우리 자녀들에게 알려주신 분이 그리스도 안상홍님 아니십니까?
ਕੀ ਪਿਤਾ ਮਸੀਹ ਆਨ ਸਾਂਗ ਹੌਂਗ ਜੀ ਉਹ ਨਹੀਂ ਸੀ ਜਿਨ੍ਹਾਂ ਨੇ ਆਪਣੀਆਂ ਸੰਤਾਨਾਂ ਨੂੰ ਜੀਵਨ ਦੇ ਰੁੱਖ ਦਾ ਰਸਤਾ ਦਿਖਾਇਆ?
그뿐만 아니라
ਬਸ ਇੰਨਾ ਹੀ ਨਹੀਂ, ਕੀ ਇਹ ਪਿਤਾ ਮਸੀਹ ਆਨ ਸਾਂਗ ਹੌਂਗ ਜੀ ਨੇ ਬਾਈਬਲ ਦੇ ਸਾਰੇ ਭੇਤਾਂ ਨੂੰ ਪ੍ਰਗਟ ਨਹੀਂ ਕੀਤਾ?
이때까지 알지 못했던 성경 속에 있는 모든 감춰졌던 비밀들을 밝혀주신 이가 바로 그리스도 안상홍님 아니시겠습니까? 아버지와 아들과 성령의 이름으로 침례를 주라고 하셨는데 온 세상 교회들은 이름이 아니라 성부, 성자, 성령이라는 그 직함으로서만 모든 침례가 베풀어졌습니다.
ਪਰਮੇਸ਼ਵਰ ਨੇ ਲੋਕਾਂ ਨੂੰ ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ ਦੇ ਨਾਮ ਨਾਲ ਬਪਤਿਸਮਾ ਲੈਣ ਦਾ ਹੁਕਮ ਦਿੱਤਾ ਸੀ, ਪਰ ਦੁਨੀਆ ਭਰ ਦੇ ਸਾਰੇ ਚਰਚ ਇਸ ਦੀ ਬਜਾਏ ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ ਸਿਰਲੇਖਾਂ ਦੀ ਵਰਤੋਂ ਕਰਦੇ ਹਨ।
아버지 이 땅에 오심으로
ਕੀ ਪਿਤਾ ਨੇ ਸਾਡੇ ਲਈ ਵਡਿਆਈ ਭਰਿਆ ਦਰਵਾਜ਼ਾ ਨਹੀਂ ਖੋਲ੍ਹਿਆ ਤਾਂ ਜੋ ਪਿਤਾ ਦੇ ਯੁੱਗ ਵਿੱਚ ਯਿਸੂ ਦੇ ਨਾਮ ਨਾਲ, ਪੁੱਤਰ ਦੇ ਯੁੱਗ ਵਿੱਚ ਯਿਸੂ ਦੇ ਨਾਮ ਨਾਲ
성부시대 여호와의 이름, 성자시대 예수님의 이름, 성령시대 예수님의 새 이름인 그리스도 안상홍님의 그 이름으로 온전한 침례를 받을 수 있는 영광의 문도 활짝 열어주지 않았습니까?
ਅਤੇ ਪਵਿੱਤਰ ਆਤਮਾ ਦੇ ਯੁੱਗ ਵਿੱਚ ਯਿਸੂ ਦੇ ਨਾਮ ਮਸੀਹ ਆਨ ਸਾਂਗ ਹੌਂਗ ਜੀ ਪੂਰਨ ਬਪਤਿਸਮਾ ਪ੍ਰਾਪਤ ਕਰ ਸਕੀਏ?
이 만 가지의 일들을 내 속에 바라보게 된다면, 오시지 않았더라고 한다면 절대 우리에게는 구원이라는 것이 있을 수 없었고 영원한 천국길은 요원한 길이기만 했습니다.
ਜਦੋਂ ਅਸੀਂ ਇਹਨਾਂ ਗੱਲਾਂ ਤੇ ਵਿਚਾਰ ਕਰਦੇ ਹਾਂ ਤਾਂ ਅਸੀਂ ਇਹ ਅਹਿਸਾਸ ਕਰ ਸਕਦੇ ਹਾਂ ਕਿ ਜੇਕਰ ਪਿਤਾ ਨਾ ਆਏ ਹੁੰਦੇ ਤਾਂ ਸਾਡੇ ਲਈ ਮੁਕਤੀ ਅਤੇ ਸਵਰਗ ਅਸੰਭਵ ਹੁੰਦਾ।
그처럼 마태복음 7장에 나와 있는 말씀과 같이 주여 주여 우리가 주의 이름으로 선지자 노릇했고 귀신을 쫓아내고 많은 이적과 기사와 권능도 행치 아니하였나이까?
ਜਿਵੇਂ ਕਿ ਮੱਤੀ ਅਧਿਆਇ 7 ਵਿੱਚ ਲਿਖਿਆ ਹੈ, ਉਸ ਦਿਨ ਅਨੇਕ ਮੈਨੂੰ ਆਖਣਗੇ, ਹੇ ਪ੍ਰਭ, ਹੇ ਪ੍ਰਭ, ਕੀ ਅਸਾਂ ਤੇਰਾ ਨਾਮ ਲੈ ਕੇ ਅਗੰਮ ਵਾਕ ਨਹੀਂ ਕੀਤਾ ਅਤੇ ਤੇਰਾ ਨਾਮ ਲੈ ਕੇ ਭੂਤ ਨਹੀਂ ਕੱਢੇ ਅਤੇ ਤੇਰਾ ਨਾਮ ਲੈ ਕੇ ਬਹੁਤੀਆਂ ਕਰਾਮਾਤਾਂ ਨਹੀਂ ਕੀਤੀ?
예수님께서 말씀하시기를 내가 너희를 도무지 알지 못하노라.
ਤਦ ਯਿਸੂ ਉਹਨਾਂ ਨੂੰ ਕਹਿਣਗੇ, ਤਦ ਮੈਂ ਉਹਨਾਂ ਨੂੰ ਸਾਫ਼ ਆਖਾਂਗਾ, ਭਈ ਮੈਂ ਤੁਹਾਨੂੰ ਕਦੇ ਵੀ ਨਹੀਂ ਜਾਣਿਆ।
불법을 행하는 자들아 내게서 물러가라.
ਹੇ ਬੁਰਿਆਰੋ, ਮੇਰੇ ਕੋਲੋਂ ਚੱਲੇ ਜਾਓ।
그런 우리들 속에 우리가 있을 수밖에 없었습니다.
ਅਸੀਂ ਉਹਨਾਂ ਵਿੱਚੋਂ ਇੱਕ ਹੁੰਦੇ। ਅਸੀਂ ਪਰਮੇਸ਼ਵਰ ਦੀ ਇੱਛਾ ਜਾਂ ਨਵੇਂ ਨੇਮ ਬਾਰੇ ਨਹੀਂ ਜਾਣਦੇ।
하나님의 뜻을 모르고 새 언약의 법도를 모르고 말일에 재앙이 일어나게 되면 도피해야 될 시온이 어디에 있는지도 우리는 알지 못했을 것입니다.
ਸੀਯੋਨ ਕਿੱਥੇ ਹੈ ਅਤੇ ਅੰਤ ਦੇ ਦਿਨਾਂ ਵਿੱਚ ਬਵਾਂ ਆਉਣ ਤੇ ਕਿੱਥੇ ਭੱਜਣਾ ਚਾਹੀਦਾ, ਇਹ ਵੀ ਅਸੀਂ ਨਹੀਂ ਜਾਣਦੇ।
지금 온 세상이 그런 상황 속에 있습니다.
ਸੰਸਾਰ ਅਜੇ ਵੀ ਅਜਿਹੀ ਸਥਿਤੀ ਵਿੱਚ ਹੈ।
그래서 아버지 안상홍님 37년 이 땅에 오셔서 복음의 세계를 걸어가시면서 주신 그 모든 가르침의 말씀을 우리 자녀들이 이제 온 세계 만방에 나아가서 다 전파라고 이렇게 알려주셨는데요.
ਇਸੇ ਲਈ ਪਿਤਾ ਆਨ ਸਾਂਗ ਹੌਂਗ ਜੀ ਇਸ ਧਰਤੀ ਤੇ ਆਏ, 37 ਸਾਲਾਂ ਤੱਕ ਖੁਸ਼ਖਬਰੀ ਦੇ ਮਾਰਗ ਤੇ ਚੱਲੇ ਅਤੇ ਆਪਣੀਆਂ ਸੰਤਾਨਾਂ ਨੂੰ ਆਪਣੀਆਂ ਸਿੱਖਿਆਵਾਂ ਦੀ ਘੋਸ਼ਣਾ ਕਰਨ ਲਈ ਕਿਹਾ।
우리는 그 구원의 소식과 구원의 기회를 먼저 전해 들었고 온 세상 사람들은 아직까지 전해 듣지 못하고 있는 가운데 있습니다.
ਅਸੀਂ ਮੁਕਤੀ ਦੀ ਖਬਰ ਸੁਣੀ ਹੈ ਅਤੇ ਮੁਕਤੀ ਦਾ ਮੌਕਾ ਪ੍ਰਾਪਤ ਕੀਤਾ ਹੈ, ਪਰ ਲੋਕਾਂ ਨੂੰ ਨਹੀਂ,
그들에게 아버지 어머니께서는 우리 자녀들의 입술을 통해서 회개시킬 수 있는 이런 어떤 기회를 주셨기 때문에 반드시 우리가 사마리아 땅끝까지 이 복음을 또 전파해야 되겠습니다.
ਕਿਉਂਕਿ ਪਿਤਾ ਅਤੇ ਮਾਤਾ ਨੇ ਸਾਨੂੰ ਆਪਣੇ ਮੂੰਹ ਤੋਂ ਉਹਨਾਂ ਨੂੰ ਤੋਬਾ ਵੱਲ ਲਿਜਾ ਦਾ ਮੌਕਾ ਦਿੱਤਾ ਹੈ। ਇਸ ਲਈ ਸਾਨੂੰ ਇਸ ਖੁਸ਼ਖਬਰੀ ਦਾ ਪ੍ਰਚਾਰ ਪੂਰੇ ਵਿਸ਼ਵ ਵਿੱਚ ਕਰਨਾ ਚਾਹੀਦਾ ਹੈ।
아버지 이 땅에 오심도 세상 만민들에게 알려주시고 어머니 이 땅에 오심도 세상 만민들에게 알려주시고 아버지께서 이 땅에 오셔서 우리 자녀들에게 일깨워 주신 새 언약의 진리의 길도 세상 모든 만민들에게 다 전해줄 수 있는 저와 여러분들이 꼭 되셔야 되겠습니다.
ਸਾਨੂੰ ਦੁਨੀਆ ਦੇ ਸਾਰੇ ਲੋਕਾਂ ਨੂੰ ਇਹ ਦੱਸਣਾ ਚਾਹੀਦਾ ਹੈ ਕਿ ਪਿਤਾ ਅਤੇ ਮਾਤਾ ਇਸ ਧਰਤੀ ਤੇ ਆਏ ਹਨ। ਸਾਨੂੰ ਸਾਰੀ ਮਨੁੱਖਜਾਤੀ ਨੂੰ ਉਸ ਨਵੇਂ ਨੇਮ ਦਾ ਮਾਰਗ ਵੀ ਦੱਸਣਾ ਚਾਹੀਦਾ ਹੈ ਜੋ ਪਿਤਾ ਨੇ ਆਪਣੀਆਂ ਸੰਤਾਨਾਂ ਨੂੰ ਸਿਖਾਇਆ ਸੀ।
그래서 37년 복음생애의 길을 걸어가시면서 우리 자녀들에게 남겨놓으신 많은 가르침들이 있었죠.
ਜਿਵੇਂ ਕਿ 37 ਸਾਲਾਂ ਪਿਤਾ ਨੇ ਖੁਸ਼ਖਬਰੀ ਦਾ ਪ੍ਰਚਾਰ ਕੀਤਾ ਅਤੇ ਆਪਣੀਆਂ ਸੰਤਾਨਾਂ ਲਈ ਬਹੁਤ ਸਾਰੀਆਂ ਸਿੱਖਿਆਵਾਂ ਛੱਡੀਆਂ। ਪਿਤਾ ਜੀ ਨੇ ਜੀਵਨ ਦੇ ਬਿਰਛ ਦੀ ਸੱਚਾਈ ਪ੍ਰਗਟ ਕੀਤੀ ਅਤੇ ਹੰਜੀਰ ਦੇ ਬਿਰਛ ਦੇ ਭੇਤ ਨੂੰ ਪੂਰਾ ਕੀਤਾ।
생명과의 진리도 아버지 오심으로 이루게 되고 무화과나무의 비밀도 아버지께서 오셔서 이루어 주셨고, 새 언약에 이지러지고 파손되었던 시온도 아버지 오심으로 어떻게 되었습니까?
ਪਿਤਾ ਦੇ ਆਉਣ ਦੁਆਰਾ ਨਵੇਂ ਨੇਮ ਦੇ ਉਸ ਸੀਯੋਨ ਦਾ ਕੀ ਹੋਇਆ ਜੋ ਬਰਬਾਦ ਹੋ ਗਿਆ ਸੀ?
다시 재건이 되고 복구가 되지 않았습니까?
ਕੀ ਇਸ ਨੂੰ ਦੁਬਾਰਾ ਨਹੀਂ ਬਣਾਇਆ ਗਿਆ?
이런 기쁜 소식을 세상 모든 만민들도 알고서 그리스도 안상홍을 영접해야 되겠고, 하늘 새 예루살렘 하늘 어머니를 영접해서 성령과 신부에게 모든 천하 만민들이 다 나아오고 돌아올 수 있는 그런 영광의 그 문이 더 활짝 열렸으면 좋겠습니다.
ਸਾਰੇ ਲੋਕਾਂ ਨੂੰ ਇਸ ਖੁਸ਼ਖਬਰੀ ਦਾ ਪਤਾ ਹੋਣਾ ਚਾਹੀਦਾ ਹੈ ਤਾਂ ਜੋ ਉਹ ਵੀ ਸਵਰਗੀ ਪਿਤਾ ਮਸੀਹ ਆਨ ਸਾਂਗ ਹੌਂਗ ਜੀ ਅਤੇ ਨਵੀਂ ਯਰੂਸ਼ਲਮ ਸਵਰਗੀ ਮਾਤਾ ਨੂੰ ਸਵੀਕਾਰ ਕਰ ਸਕਣ ਅਤੇ ਸਾਰੇ ਲੋਕਾਂ ਲਈ ਆਤਮਾ ਅਤੇ ਲਾੜੀ ਕੋਲ ਆਉਣ ਲਈ ਮਹਿਮਾ ਦਾ ਦਰਵਾਜ਼ਾ ਖੁੱਲ੍ਹ ਜਾਵੇਗਾ।
예.
ਇਸ ਨਵੇਂ ਸਾਲ ਵਿੱਚ ਖੁਸ਼ਖਬਰੀ ਦਾ ਪ੍ਰਚਾਰ ਉਹਨਾਂ ਸਾਰੇ ਦੇਸ਼ਾਂ ਵਿੱਚ, ਸ਼ਹਿਰਾਂ ਵਿੱਚ ਕੀਤਾ ਜਾਣਾ ਚਾਹੀਦਾ ਹੈ ਜਿਨ੍ਹਾਂ ਨੇ ਅਜੇ ਤੱਕ ਸੱਚਾਈ ਨੂੰ ਨਹੀਂ ਸੁਣਿਆ ਹੈ, ਤਾਂ ਜੋ ਦੁਨੀਆ ਵਿੱਚ ਤੁਸੀਂ ਕਿੱਥੇ ਵੀ ਜਾਵੋ ਅਤੇ ਕਹੋ ਮਸੀਹ ਆਨ ਸਾਂਗ ਹੌਂਗ ਜੀ, ਤਾਂ ਲੋਕ ਜਵਾਬ ਦੇਣ, ਆਹ, ਮੈਂ ਇਸ ਸੱਚਾਈ ਬਾਰੇ ਸੁਣਿਆ ਹੈ ਅਤੇ ਮੁਕਤੀ ਪਾਉਣ ਲਈ ਤੁਹਾਨੂੰ ਮਾਤਾ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ ਕਹਿਣ ਤੇ ਉਹ ਕਹੋ, ਓਹ, ਮੈਂ ਇਸ ਬਾਰੇ ਸੁਣਿਆ ਹੈ।
새해에는 아직까지 이 진리의 소식을 전해 듣지 못한 그런 국가, 그런 지방, 또 도시, 마을, 여기까지도 복음이 다 전파되어서 세계 어느 곳에 가도 그리스도 안상홍님 하면 아, 나도 들어본 적 있어. 새 예루살렘 하늘 어머니 믿어야 구원받아. 아, 나도 들어본 적 있어. 이런 정도의 어떤 역사가 전 세계 곳곳에서 일어나서 정말 우리가 막연히 희망만 품고 또 어떤 소망만 갖는 것보다도 그 소망을 이루기 위해서 노력하고 실천하는 2026년이 꼭 되셔야 되겠습니다.
2026 ਵਿੱਚ ਸਾਨੂੰ ਆਪਣੀਆਂ ਉਮੀਦਾਂ ਨੂੰ ਸਿਰਫ ਸਾਕਾਰ ਰੂਪ ਨਾਲ ਫੜੀ ਰੱਖਣ ਦੇ ਬਜਾਏ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਹੈ।
예, 아버지께서 이 땅에 오신 그 이유가 인류를 구원시키기 위해 아니겠습니까?
ਕੀ ਪਿਤਾ ਮਨੁੱਖਜਾਤੀ ਨੂੰ ਬਚਾਉਣ ਲਈ ਇਸ ਧਰਤੀ ਤੇ ਨਹੀਂ ਆਏ? ਫਿਰ ਸੀਯੋਨ ਦੀਆਂ ਸੰਤਾਨਾਂ ਨੂੰ ਉਹਨਾਂ ਦੀ ਮੁਕਤੀ ਦੇ ਕੰਮ ਵਿੱਚ ਹਿੱਸਾ ਲੈਣਾ ਚਾਹੀਦਾ ਹੈ।
그렇다면 그 구원의 그 일에 우리 시온의 자녀들도 힘을 보태야 되겠습니다. 자녀이기 때문에 우리 죄를 사해 주시고 자녀의 권세를 다시 회복시켜 주시고 천국의 왕 같은 제사장의 신분을 얻게 하신 이런 일을 위해서 그리스도 안상님께서 이 땅에 오시지 않았습니까?
ਕਿਉਂਕਿ ਅਸੀਂ ਉਹਨਾਂ ਦੀ ਸੰਤਾਨ ਹਾਂ, ਉਹਨਾਂ ਨੇ ਸਾਡੇ ਪਾਪਾਂ ਦੀ ਮਾਫੀ ਕਰ ਦਿੱਤਾ ਹੈ, ਸਾਡੇ ਅਧਿਕਾਰ ਨੂੰ ਬਹਾਲ ਕੀਤਾ ਹੈ ਅਤੇ ਸਾਨੂੰ ਸਵਰਗ ਵਿੱਚ ਰਾਜ ਅਹਿਦੇ ਦੇ ਜਾਜਕ ਬਣਾਇਆ ਹੈ। ਕੀ ਪਿਤਾ ਮਸੀਹ ਆਨ ਸਾਂਗ ਹੌਂਗ ਜੀ ਇਸ ਕਰਕੇ ਇਸ ਧਰਤੀ ਉੱਤੇ ਨਹੀਂ ਆਏ ਸੀ?
오신 이날은 우리 모든 시온의 가족들뿐만 아니고 전 세계 모든 만민들에게 정말 참 기쁜 일입니다.
ਅੱਜ ਦਾ ਦਿਨ ਸਾਡੇ ਸਾਰੇ ਸੀਯੋਨ ਪਰਿਵਾਰ ਦੇ ਮੈਂਬਰਾਂ ਅਤੇ ਸੰਸਾਰ ਦੇ ਸਾਰੇ ਲੋਕਾਂ ਲਈ ਇੱਕ ਬਹੁਤ ਹੀ ਖੁਸ਼ੀ ਵਾਲੀ ਘਟਨਾ ਹੈ।
예, 너무나도 참 행복한 일이고 축복받는 이와 같은 일이 되겠습니다.
ਇਹ ਇੱਕ ਖੁਸ਼ ਅਤੇ ਮੁਬਾਰਕ ਮੌਕਾ ਹੈ। ਹਾਲਾਂਕਿ ਪਿਤਾ ਨੇ ਇਸ ਧਰਤੀ ਤੇ ਆਪਣੇ ਆਪ ਨੂੰ ਬਲੀਦਾਨ ਕੀਤਾ।
그러나 아버지 당신은 이 땅에 희생하시고 고통당하시고 또 37년 복음의 생에 참으로 험한 노동에서부터 우리 자녀들 살리시기까지 또 하나하나 알지 못하던 인류 인생들에게 깨우침을 주시고 가르침을 주시기 위해서 걸어가셨던 모든 그 길들, 모든 그 순간이 고통의 순간이었습니다.
ਉਹਨਾਂ ਨੇ 37 ਸਾਲਾਂ ਤੱਕ ਖੁਸ਼ਖਬਰੀ ਦਾ ਪ੍ਰਚਾਰ ਕੀਤਾ। ਸਖਤ ਮਿਹਨਤ ਤੋਂ ਲੈ ਕੇ ਆਪਣੀਆਂ ਸੰਤਾਨਾਂ ਨੂੰ ਬਚਾਉਣ ਦੇ ਕੰਮ ਤੱਕ ਸਭ ਕੁਝ ਦੁਖੀ ਸੀ। ਫਿਰ ਵੀ ਉਹ ਮਨੁੱਖਜਾਤੀ ਨੂੰ ਸਿੱਖਿਆ ਦੇਣ ਲਈ ਦੁੱਖਾਂ ਦੇ ਰਾਹ ਤੇ ਕਦਮ ਦਰ ਕਦਮ ਚੱਲੇ।
우리 자녀들도 그 귀한 길을 따라서 열심히 또 전도하고 아버지 어머니께서 우리 자녀들을 챙겨주고 사랑하신 것처럼 형제 자매들 서로 위해줄 줄 알고 함께할 줄 아는 그런 시온으로 갖고 가야 되겠습니다.
ਸਾਨੂੰ ਉਹਨਾਂ ਦੀਆਂ ਸੰਤਾਨਾਂ ਦੇ ਰੂਪ ਵਿੱਚ ਉਸ ਰਾਹ ਦਾ ਪਾਲਣ ਕਰਨਾ ਚਾਹੀਦਾ ਹੈ ਅਤੇ ਲਗਨ ਨਾਲ ਪ੍ਰਚਾਰ ਕਰਨਾ ਚਾਹੀਦਾ ਹੈ। ਸਾਨੂੰ ਸੀਯੋਨ ਨੂੰ ਅਜਿਹੀ ਜਗ੍ਹਾ ਬਣਾਉਣਾ ਚਾਹੀਦਾ ਹੈ ਜਿੱਥੇ ਭੈਣ ਭਰਾ ਇੱਕ ਦੂਜੇ ਦੀ ਦੇਖਭਾਲ ਕਰਨ, ਠੀਕ ਉਸੇ ਤਰ੍ਹਾਂ ਜਿਵੇਂ ਪਿਤਾ ਅਤੇ ਮਾਤਾ ਨੇ ਸਾਨੂੰ ਪਿਆਰ ਕੀਤਾ ਹੈ।
예. 여러분들도 가정이 또 가족들이 다 있는 것으로 알고 있습니다.
ਮੈਂ ਜਾਣਦਾ ਹਾਂ ਕਿ ਤੁਹਾਡੇ ਸਾਰਿਆਂ ਦੇ ਪਰਿਵਾਰ ਹਨ। ਇਸ ਦਾ ਕੀ ਮਤਲਬ ਹੈ? ਆਓ ਪਰਿਵਾਰ ਦੇ ਮੁਖੀਆਂ ਦੇ ਰੂਪ ਵਿੱਚ ਇੱਕ ਪਿਤਾ ਦੇ ਨਜ਼ਰੀਏ ਤੇ ਵਿਚਾਰ ਕਰੀਏ।
이 가정이 있다라고 하는 것은 가정의 어떤 가장으로서 아버지의 그 입장을 한번 생각해 보게 된다면 아버지는 자녀들이 매일같이 반목하는 걸 좋아하겠습니까?
ਕੀ ਤੁਹਾਨੂੰ ਲੱਗਦਾ ਹੈ ਕਿ ਇੱਕ ਪਿਤਾ ਚਾਹੇਗਾ ਕਿ ਉਹਨਾਂ ਦੀਆਂ ਸੰਤਾਨਾਂ ਹਰ ਰੋਜ਼ ਝਗੜਾ ਕਰਨ?
매일같이 형제가 형제를 헐뜯고 자매가 자매를 헐뜯고 서로 싸우고 서로 편가름을 하고 좋아하시겠습니까?
ਮੰਨ ਲਓ ਇੱਕ ਭਰਾ ਆਪਣੇ ਭਰਾ ਦੀ ਨਿੰਦਿਆ ਕਰਦਾ ਹੈ ਅਤੇ ਇੱਕ ਭੈਣ ਆਪਣੀ ਭੈਣ ਦੀ ਨਿੰਦਿਆ ਕਰਦੀ ਹੈ ਅਤੇ ਉਹ ਹਰ ਰੋਜ਼ ਲੜਦੇ ਹਨ ਅਤੇ ਪੱਖ ਚੁਣਦੇ ਹਨ। ਕੀ ਕੋਈ ਪਿਤਾ ਇਹ ਪਸੰਦ ਕਰੇਗਾ? ਜੇ ਤੁਸੀਂ ਬਹੁਤ ਸਾਰੇ ਬੱਚਿਆਂ ਦੇ ਪਿਤਾ ਹੋ ਜੋ ਇਸ ਤਰ੍ਹਾਂ ਵਿਵਹਾਰ ਕਰਦੇ ਹਨ, ਤਾਂ ਇਹ ਤੁਹਾਡੇ ਲਈ ਬਹੁਤ ਦੁਖਦਾਈ ਹੋਵੇਗਾ।
가정을 가진 아버지라고 한다면 자녀가 여럿이나 때에 그런 모습을 본다면 굉장히 아버지로서 고통스러울 것입니다. 우리가 그런 내용을 안다면 아버지의 그 마음을 헤아릴 줄 아는 우리가 되어야 되겠습니다.
ਜੇ ਅਸੀਂ ਇਸ ਨੂੰ ਸਮਝਦੇ ਹਾਂ, ਤਾਂ ਸਾਨੂੰ ਪਿਤਾ ਦੇ ਦਿਲ ਨੂੰ ਸਮਝਣਾ ਚਾਹੀਦਾ ਹੈ।
우리가 육체로는 다른 가문에서 서로 다른 지역과 서로 다른 어떤 방언과 서로 다른 모습을 가지고 이 땅에 태어났습니다.
ਸਰੀਰਕ ਤੌਰ ਤੇ ਅਸੀਂ ਵੱਖ-ਵੱਖ ਪਰਿਵਾਰਾਂ ਵਿੱਚ, ਵੱਖ-ਵੱਖ ਖੇਤਰਾਂ ਤੋਂ, ਵੱਖ-ਵੱਖ ਭਾਸ਼ਾਵਾਂ ਅਤੇ ਵੱਖੋ ਵੱਖਰੇ ਰੂਪਾਂ ਦੇ ਨਾਲ ਪੈਦਾ ਹੋਏ ਹਾਂ। ਪਰ ਆਤਮਿਕ ਦ੍ਰਿਸ਼ਟੀਕੋਣ ਤੋਂ ਦੇਖੀਏ ਤਾਂ ਕੀ ਅਸੀਂ ਸਾਰੇ ਭੈਣ ਭਰਾ ਨਹੀਂ ਹਾਂ?
그러나 영적으로 바라보면 우리 모두가 형제들이고 자매들 아닙니까? 그러나 형제로 느껴집니까?
ਕੀ ਤੁਹਾਨੂੰ ਲੱਗਦਾ ਹੁੰਦਾ ਹੈ ਕਿ ਅਸੀਂ ਭੈਣ ਭਰਾ ਹਾਂ?
자매로 느껴집니까? 형제로 느껴지고 자매로 느껴진다면 절대 서로 다투거나 반목되어서는 안 되겠습니다.
ਜੇ ਇਹ ਮਹਿਸੂਸ ਹੁੰਦਾ ਹੈ ਕਿ ਅਸੀਂ ਭੈਣ ਭਰਾ ਹਾਂ, ਤਾਂ ਸਾਨੂੰ ਕਦੇ ਵੀ ਝਗੜਾ ਨਹੀਂ ਕਰਨਾ ਚਾਹੀਦਾ ਜਾਂ ਇੱਕ ਦੂਜੇ ਨਾਲ ਮਤਭੇਦ ਨਹੀਂ ਹੋਣੇ ਚਾਹੀਦੇ। ਸਾਨੂੰ ਇੱਕ ਦੂਜੇ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ।
서로 누가 누구를 헐뜯어서도 안 되겠습니다.
ਕੀ ਪਰਮੇਸ਼ਵਰ ਸਾਨੂੰ ਯੂਹੰਨਾ ਅਧਿਆਇ 13 ਵਿੱਚ ਇਹ ਹੁਕਮ ਨਹੀਂ ਦਿੰਦੇ, ਇੱਕ ਦੂਏ ਨੂੰ ਪਿਆਰ ਕਰੋ?
하나님께서 요한복음 13장에 서로 사랑하라는 계명을 주지 않았습니까?
ਪਿਤਾ ਅਤੇ ਮਾਤਾ ਨੇ ਹਮੇਸ਼ਾ ਆਪਣੇ ਬੱਚਿਆਂ ਨੂੰ ਇਹੀ ਸਿਖਾਇਆ ਹੈ।
아버지 어머니께서 늘 우리 자녀들에게 강조해 오신 내용들입니다. 그 사랑이 어느 정도의 사랑을 말씀하셨느냐 하면 사랑의 그 강도나 사랑의 그 정도를 내가 너희를 사랑한 것 같이라고 했습니다.
ਯਿਸੂ ਨੇ ਇਹ ਕਹਿ ਕੇ ਇਸ ਦੀ ਡੂੰਘਾਈ ਅਤੇ ਤੀਬਰਤਾ ਨੂੰ ਸਮਝਾਇਆ, ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ ਤਿਵੇਂ ਤੁਸੀਂ ਇੱਕ ਦੂਏ ਨੂੰ ਪਿਆਰ ਕਰੋ।
하나님이 우리를 어떻게 사랑했습니까?
ਪਰਮੇਸ਼ਵਰ ਨੇ ਸਾਨੂੰ ਕਿਵੇਂ ਪਿਆਰ ਕੀਤਾ? ਕੀ ਬਾਈਬਲ ਵਿੱਚ ਇਹ ਦਰਜ ਨਹੀਂ ਹੈ ਕਿ ਉਹਨਾਂ ਨੇ ਸਾਨੂੰ ਇੰਨਾ ਪਿਆਰ ਕੀਤਾ ਕਿ ਉਹਨਾਂ ਨੇ ਆਪਣੀ ਜਾਨ ਵੀ ਦੇ ਦਿੱਤੀ?
목숨을 버리실 정도로 아끼시고 사랑했다라고 성경에 기록되어 있지 않습니까? 그 정도로 형제와 자매들을 위해서 너희도 마음을 쓰라고 했습니다.
ਸਾਨੂੰ ਆਪਣੇ ਭੈਣਾਂ ਭਰਾਵਾਂ ਨੂੰ ਇਸ ਹੱਦ ਤੱਕ ਪਿਆਰ ਕਰਨਾ ਚਾਹੀਦਾ ਹੈ। ਇਹ ਆਸਾਨ ਨਹੀਂ ਹੈ, ਹੈ ਨਾ?
쉽지가 않죠. 우리가 하나님을 배반하고 죄를 짓고 이 세상까지 쫓겨내려온 범죄한 영혼들인데 말이죠.
ਹਾਲਾਂਕਿ ਅਸੀਂ ਪਾਪੀ ਹਾਂ ਜਿਨ੍ਹਾਂ ਨੇ ਪਰਮੇਸ਼ਵਰ ਨੂੰ ਧੋਖਾ ਦਿੱਤਾ ਅਤੇ ਇਸ ਧਰਤੀ ਉੱਤੇ ਕੱਢ ਦਿੱਤੇ ਗਏ।
사망길로 갈 수밖에 없었던 우리 존재들이 우리를 다시 살리시려 이 땅까지 오셔서 십자가에 우리 대신해서 피 흘려 돌아가시고 새 진리를 또 완성시켜 주시고 또 사단 마귀들에게 방해를 받아서 1600여 년 동안의 세월 속에서 새 언약의 진리는 이 땅에서 없어져 버렸습니다.
ਸਾਡੀ ਮੌਤ ਨਿਸ਼ਚਿਤ ਸੀ, ਪਰ ਸਾਨੂੰ ਬਚਾਉਣ ਲਈ ਪਰਮੇਸ਼ਵਰ ਇਸ ਧਰਤੀ ਤੇ ਆਏ, ਸਲੀਬ ਤੇ ਆਪਣਾ ਲਹੂ ਵਹਾਇਆ ਅਤੇ ਨਵੇਂ ਨੇਮ ਦੀ ਸਥਾਪਨਾ ਕੀਤੀ। ਹਾਲਾਂਕਿ ਸ਼ੈਤਾਨ ਦੁਆਰਾ ਰੋਕੇ ਜਾਣ ਕਾਰਨ ਨਵਾਂ ਨੇਮ ਲਗਭਗ 1600 ਸਾਲਾਂ ਲਈ ਅਲੋਪ ਹੋ ਗਿਆ।
천국 돌아갈 수 있는 길들을 전부 막혀버렸습니다.
ਸਵਰਗ ਵਾਪਸ ਜਾਣ ਦੇ ਸਾਰੇ ਰਸਤੇ ਬੰਦ ਕਰ ਦਿੱਤੇ ਗਏ ਸੀ।
이러니 또다시 이 길을 열어주기 위해서 이 땅까지 오셨습니다.
ਇਸੇ ਲਈ ਰਾਹ ਖੋਲ੍ਹਣ ਲਈ ਇਸ ਧਰਤੀ ਤੇ ਫਿਰ ਤੋਂ ਆਏ।
저는 이제 늘 아버지 어머니의 희생과 사랑에 대한 생각을 해볼 때 참 나 같으면 과연
ਜਦੋਂ ਵੀ ਮੈਂ ਆਪਣੇ ਪਿਤਾ ਅਤੇ ਮਾਤਾ ਦੇ ਪਿਆਰ ਅਤੇ ਬਲੀਦਾਨ ਬਾਰੇ ਸੋਚਦਾ ਹਾਂ, ਤਾਂ ਮੈਨੂੰ ਹੈਰਾਨੀ ਹੁੰਦੀ ਹਾਂ ਕਿ ਕੀ ਮੈਂ ਕਦੇ ਅਜਿਹੀ ਦੁਨੀਆ ਵਿੱਚ ਵਾਪਸ ਜਾਣਾ ਚਾਹਾਂਗਾ ਜਿੱਥੇ ਮੇਰਾ ਪਾਸਾ ਬਰਛੇ ਨਾਲ ਵਿੰਨ੍ਹਿਆ ਗਿਆ ਸੀ
창으로 옆구리를 찌르고 비방만 하고 훼방만 하고 환영하지도 않는 그런 세계에 또다시 가고 싶겠는가 하는 생각을 해볼 때 도저히 그건 꿈을 꿀 수가 없습니다.
ਅਤੇ ਮੇਰੇ ਤੇ ਝੂਠੇ ਦੋਸ਼ ਲਗਾਏ ਗਏ ਸੀ ਅਤੇ ਮੈਨੂੰ ਰੁਕਾਵਟਾਂ ਦਾ ਸਾਹਮਣਾ ਕਰਨਾ ਪਿਆ ਸੀ। ਇਹ ਕਲਪਨਾਯੋਗ ਹੈ।
여러분들이 만일 해외 여행을 갔는데 어떤 여행 간 그 나라에서 여러분들을 어떻게 보면 십자가에 매달아서 조롱하고 핍박하고 창으로 옆구리를 찌르고 그렇게 해서 죽기까지 하고 말이에요.
ਮੰਨ ਲਓ ਕਿ ਤੁਸੀਂ ਵਿਦੇਸ਼ ਦੀ ਯਾਤਰਾ ਤੇ ਹੋ, ਜਿੱਥੇ ਤੁਹਾਨੂੰ ਸਲੀਬ ਤੇ ਲਟਕਾ ਕੇ ਟੰਗਿਆ ਗਿਆ ਅਤੇ ਤੁਹਾਨੂੰ ਬਰਛੇ ਨਾਲ ਵਿੰਨ੍ਹਿਆ ਗਿਆ ਹੋਇਆ। ਤੁਸੀਂ ਮਰ ਵੀ ਗਏ।
거기 그 나라에 체류하는 동안에 온갖 모면과 모욕과 괴로움과 고통을 준 그런 곳이라면 여러분들은 그 나라에 한 번 더 가고 싶은 생각이 날 수 있겠습니까?
ਜੇਕਰ ਕੋਈ ਅਜਿਹੀ ਥਾਂ ਹੋਵੇ ਜਿੱਥੇ ਉਸ ਦੇਸ਼ ਵਿੱਚ ਤੁਹਾਡੇ ਠਹਿਰਨ ਦੌਰਾਨ ਲੋਕਾਂ ਨੇ ਤੁਹਾਡਾ ਅਪਮਾਨ ਕੀਤਾ ਅਤੇ ਤਸੀਹੇ ਦਿੱਤੇ, ਤਾਂ ਕੀ ਤੁਸੀਂ ਉਸ ਦੇਸ਼ ਨੂੰ ਦੁਬਾਰਾ ਜਾਣਾ ਚਾਹੋਗੇ?
근데 아버지께서는 우리 자녀들을 저대로 두어버리게 된다면 다 죽을 것이 자명한 어떤 이치이기 때문에 또다시 이 땅에 오셨습니다.
ਹਾਲਾਂਕਿ ਪਿਤਾ ਇਸ ਧਰਤੀ ਤੇ ਦੁਬਾਰਾ ਆਏ ਕਿਉਂਕਿ ਜੇ ਉਹ ਆਪਣੀਆਂ ਸੰਤਾਨਾਂ ਨੂੰ ਇਕੱਲੇ ਛੱਡ ਦਿੰਦੇ ਤਾਂ ਉਹ ਸਾਰੇ ਮਰ ਜਾਣਗੇ।
비록 당신의 입장으로 보면 가고 싶은 마음이 없는 곳입니다만 자녀들을 살리시기 위해서 두 번째 이 땅에 나타나셨습니다.
ਹਾਲਾਂਕਿ ਉਹਨਾਂ ਦੇ ਦ੍ਰਿਸ਼ਟੀਕੋਣ ਤੋਂ ਇਹ ਧਰਤੀ ਅਜਿਹੀ ਜਗ੍ਹਾ ਨਹੀਂ ਸੀ ਜਿੱਥੇ ਉਹ ਜਾਣਾ ਚਾਹੁੰਦੇ ਸੀ, ਫਿਰ ਵੀ ਉਹ ਆਪਣੀਆਂ ਸੰਤਾਨਾਂ ਨੂੰ ਬਚਾਉਣ ਲਈ ਦੂਜੀ ਵਾਰ ਪ੍ਰਗਟ ਹੋਏ।
우리가 히브리서 9장 27절 28절에 두 번째 이 땅에 오시리라 하는 그 내용의 말씀을 볼 때에 과연 오고 싶어서 오신 두 번째였을까?
ਜਦੋਂ ਅਸੀਂ ਇਬਰਾਨੀਆਂ ਦਾ ਅਧਿਆਇ 9 ਵਚਨ 27 ਅਤੇ 28 ਨੂੰ ਪੜ੍ਹਦੇ ਹਾਂ, ਤਾਂ ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਕੀ ਉਹਨਾਂ ਦਾ ਦੂਜੀ ਵਾਰ ਆਉਣਾ ਉਹਨਾਂ ਦੀ ਇੱਛਾ ਕਾਰਨ ਸੀ ਜਾਂ ਕਿਸੇ ਮਹਾਨ ਮਕਸਦ ਲਈ ਸੀ।
아니면 다른 그 무엇을 위해서 두 번째 오셨을까? 이걸 생각해 볼 때 참으로 아버지의 그 사랑이 적은 것이 아니고,
ਜਦੋਂ ਅਸੀਂ ਇਸ ਬਾਰੇ ਸੋਚਦੇ ਹਾਂ, ਤਾਂ ਸਾਨੂੰ ਇਹ ਅਹਿਸਾਸ ਕਰ ਸਕਦੇ ਹਾਂ ਕਿ ਪਿਤਾ ਜੀ ਦਾ ਪਿਆਰ ਕਦੇ ਮਾਮੂਲੀ ਨਹੀਂ ਸੀ। ਫਿਰ ਸਾਨੂੰ ਆਪਣੇ ਆਪ ਤੋਂ ਪੁੱਛਣਾ ਚਾਹੀਦਾ ਹੈ, ਸਾਡੇ ਭੈਣਾਂ, ਭਰਾਵਾਂ ਲਈ ਅਤੇ ਹੋਰ ਬਹੁਤ ਸਾਰੇ ਮੈਂਬਰਾਂ ਲਈ ਜੋ ਸੱਚਾਈ ਵਿੱਚ ਆਉਣਗੇ ਅਤੇ ਸਾਰੇ ਪਾਪਾਂ ਨੂੰ ਉਤਾਰ ਦੇਣਗੇ, ਕੀ ਮੈਂ ਵੀ ਕਰ ਸਕਦਾ ਹਾਂ ਜਿਵੇਂ ਕਿ ਪਿਤਾ ਨੇ ਆਪਣੀਆਂ ਸੰਤਾਨਾਂ ਲਈ ਕੀਤਾ?
그렇다면 우리도 형제 자매들을 위해서 앞으로 또 진리 가운데 들어와서 세상의 어떤 죄와 허물들이 전부 벗어져야 될 신도들이 너무나도 많은데 그런 자녀들을 위해서 나도 아버지같이 과연 그리 할 수 있을까? 그만한 어떤 인내심으로 일할 수 있을까?
ਕੀ ਮੈਂ ਉਸ ਧੀਰਜ ਨਾਲ ਕੰਮ ਕਰ ਸਕਦਾ ਹਾਂ?
여러분, 우리는 형제 자매에 대한 이런 어떤 사랑의 마음으로 아버지를 닮고 아버지 그 뒤안길을 따라갈 수 있는 우리 시온의 형제들과 자매들이 되셔야 되겠습니다.
ਸਾਰੇ ਲੋਕੋ, ਆਓ ਅਸੀਂ ਸਾਰੇ ਆਪਣੇ ਭੈਣਾਂ, ਭਰਾਵਾਂ ਦੇ ਪਿਆਰ ਵਿੱਚ ਆਪਣੇ ਪਿਤਾ ਦੇ ਸਮਾਨ ਕਰੀਏ। ਸੀਯੋਨ ਦੇ ਸਾਰੇ ਭੈਣਾਂ, ਭਰਾਵਾਂ ਨੂੰ ਪਿਤਾ ਦੇ ਨਕਸ਼ੇ ਕਦਮਾਂ ਤੇ ਚੱਲਣਾ ਚਾਹੀਦਾ ਹੈ।
우리가 아직까지 덜 익었고 덜 여물었는데 열매로 말한다면 열매가 다 여물어야만 비로소 할 수 있는 그 순간이 오는데 말이에요.
ਅਸੀਂ ਅਜੇ ਵੀ ਨਾਬਾਲਗ ਹਾਂ। ਫਲਾਂ ਦੀ ਗੱਲ ਕਰੀਏ ਤਾਂ ਜਦੋਂ ਫਲ ਪੂਰੀ ਤਰ੍ਹਾਂ ਪੱਕ ਜਾਂਦੇ ਹਨ ਤਾਂ ਉਹਨਾਂ ਨੂੰ ਤੋੜਿਆ ਜਾ ਸਕਦਾ ਹੈ।
우리가 아직까지 완성되지 못한 이런 입장에 있는데 어찌 영원한 천국을 염원할 수 있겠습니까?
ਜਦੋਂ ਅਸੀਂ ਅਜੇ ਤੱਕ ਸੰਪੂਰਨ ਨਹੀਂ ਹੋਏ ਹਾਂ ਤਾਂ ਅਸੀਂ ਸਵਰਗ ਦੀ ਇੱਛਾ ਕਿਵੇਂ ਕਰ ਸਕਦੇ ਹਾਂ?
오늘 아버지 거룩한 8주년 기념 행사를 다시 한번 모든 시온의 자녀들이 저 형제와 자매들을 그저 나와 다른 어떤 입장에 있는 사람들이라고 이렇게만 생각할 것이 아니고 정말 하늘의 내 가족, 내 형제, 내 자매의 사실을 서로 또 이해하면서 아버지의 마음으로 또 어머니의 마음으로 형제 자매를 그런 어떤 입장에서 서로 또 돌볼 수 있고 보살필 줄 아는 우리가 되어야 되겠습니다.
ਪਿਤਾ ਜੀ ਦੇ ਪਵਿੱਤਰ ਜਨਮ ਦੀ ਯਾਦ ਵਿੱਚ ਅੱਜ ਦੇ ਇਸ ਸਮਾਗਮ ਦੁਆਰਾ ਸੀਯੋਨ ਦੀਆਂ ਸੰਤਾਨਾਂ ਨੂੰ ਆਪਣੇ ਭੈਣਾਂ ਤੇ ਭਰਾਵਾਂ ਨੂੰ ਸਿਰਫ ਉਹਨਾਂ ਲੋਕਾਂ ਦੇ ਰੂਪ ਵਿੱਚ ਨਹੀਂ ਸੋਚਣਾ ਚਾਹੀਦਾ ਜੋ ਸਾਡੇ ਤੋਂ ਵੱਖਰੀ ਸਥਿਤੀ ਵਿੱਚ ਹਨ, ਇਹ ਸਮਝਦੇ ਹੋਏ ਕਿ ਉਹ ਸਾਡੇ ਸਵਰਗੀ ਪਰਿਵਾਰਕ ਦੇ ਮੈਂਬਰ ਹਨ, ਸਾਡੇ ਸੱਚੇ ਭੈਣ ਭਰਾ ਹਨ। ਸਾਨੂੰ ਪਿਤਾ ਅਤੇ ਮਾਤਾ ਦੇ ਦਿਲ ਨਾਲ ਉਹਨਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ।
예, 오늘 저도 그렇습니다만 여러분들도 다 아버지 마음 기쁘시게 해드리고 싶죠?
ਅੱਜ ਤੁਸੀਂ ਪਿਤਾ ਜੀ ਨੂੰ ਖੁਸ਼ ਕਰਨਾ ਚਾਹੁੰਦੇ ਹੋ, ਹੈ ਨਾ? ਮੈਨੂੰ ਵੀ ਇਹੀ ਲੱਗਦਾ ਹੈ।
예, 그렇다면 앞으로 우리가 이 땅에 수많은 인류 인생들에게 이 생명의 복된 소식을 다 전합시다.
ਹੁਣ ਤੋਂ ਆਓ ਅਸੀਂ ਮਨੁੱਖਜਾਤੀ ਨਾਲ ਜੀਵਨ ਦੀ ਖੁਸ਼ਖਬਰੀ ਸਾਂਝੀ ਕਰੀਏ।
생명과를 먹을 수 있는 길을 아버지께서 알려주신 대로 세상 모든 사람들에게 다 알려주시고 전하시고 새 예루살렘 하늘 어머니 이 땅에 오셨음을 전 세계 모든 사람들에게 또 다 알려주시고 하나님과 우리의 끊어졌던 그 관계를 이어주는 새 언약의 진리의 도를 저들에게도 또 다 알려서 속히 이 지상의 복음을 완성시키고 아버지 오심을 간절히 또 기다릴 수 있는 그 순간이 하루빨리 도래되기를 간절히 또 바라봅니다.
ਜਿਸ ਤਰ੍ਹਾਂ ਪਿਤਾ ਜੀ ਨੇ ਸਾਨੂੰ ਜੀਵਨ ਦੇ ਬਿਰਛ ਦਾ ਰਸਤਾ ਦਿਖਾਇਆ, ਉਸੇ ਤਰ੍ਹਾਂ ਸਾਨੂੰ ਵੀ ਇਸ ਨੂੰ ਸਾਰਿਆਂ ਨਾਲ ਸਾਂਝਾ ਕਰਨਾ ਚਾਹੀਦਾ ਹੈ। ਆਓ ਅਸੀਂ ਸਾਰਿਆਂ ਨੂੰ ਸਿਖਾਈਏ ਕਿ ਸਵਰਗੀ ਮਾਤਾ ਨਵੀਂ ਯਰੂਸ਼ਲਮ ਆਈ ਹੈ। ਆਓ ਅਸੀਂ ਉਹਨਾਂ ਨੂੰ ਨਵੇਂ ਨੇਮ ਦੀ ਸੱਚਾਈ ਵੀ ਦੱਸੀਏ ਜੋ ਪਰਮੇਸ਼ਵਰ ਅਤੇ ਸਾਡੇ ਵਿਚਕਾਰ ਟੁੱਟੇ ਹੋਏ ਰਿਸ਼ਤੇ ਨੂੰ ਬਹਾਲ ਕਰਦਾ ਹੈ, ਤਾਂ ਜੋ ਅਸੀਂ ਪਿਤਾ ਦੇ ਆਉਣ ਦੀ ਉਡੀਕ ਕਰਦੇ ਹੋਏ ਖੁਸ਼ਖਬਰੀ ਦਾ ਕੰਮ ਜਲਦੀ ਪੂਰਾ ਕਰ ਸਕੀਏ। ਮੈਨੂੰ ਉਮੀਦ ਹੈ ਕਿ ਇਹ ਪਲ ਜਲਦੀ ਆਵੇਗਾ।
예. 만약에 여러분들 가운데서 형제 자매들을 미워하는 마음이 있거나 또 서로 불편한 그런 어떤 관계에 있는 식구들이 있다면 오늘 이 시간 아버지 마음으로 그걸 다 버리시길 바랍니다.
ਜੇ ਤੁਸੀਂ ਆਪਣੇ ਭੈਣਾਂ ਅਤੇ ਭਰਾਵਾਂ ਪ੍ਰਤੀ ਨਫ਼ਰਤ ਰੱਖਦੇ ਹੋ ਜਾਂ ਜੇ ਤੁਹਾਡੇ ਇੱਕ ਦੂਜੇ ਨਾਲ ਅਸਹਿਜ ਰਿਸ਼ਤੇ ਹਨ, ਤਾਂ ਕਿਰਪਾ ਕਰਕੇ ਪਿਤਾ ਜੀ ਦੇ ਦਿਲ ਨਾਲ ਇਹਨਾਂ ਨੂੰ ਛੱਡ ਦਿਓ।
예. 아버지 어머니께서 우리 자녀들을 위해서 죽기까지 사랑하신 내가 너희를 사랑한 것 같이 너희도 그런 정도로서 서로 사랑할 줄 아는 관계가 되라고 했습니다.
ਪਿਤਾ ਅਤੇ ਮਾਤਾ ਜੀ ਸਾਨੂੰ ਮੌਤ ਤੱਕ ਵੀ ਪਿਆਰ ਕਰਦੇ ਹਨ ਅਤੇ ਕਹਿੰਦੇ ਹਨ ਕਿ ਇੱਕ ਦੂਏ ਨੂੰ ਪਿਆਰ ਕਰੋ, ਅਰਥਾਤ ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ ਤਿਵੇਂ ਤੁਸੀਂ ਇੱਕ ਦੂਏ ਨੂੰ ਪਿਆਰ ਕਰੋ।
예. 아버지 어머니께서는 바로 이런 사랑의 그 관계를 더 중요시 여기고 계시니까 더욱더 연합하고 화합하면서 서로 또 배려할 줄 알고 또 양보할 줄 알고 서로 위할 줄 알고 그런 우리의 관계가 되어야 되겠습니다.
ਕਿਉਂਕਿ ਪਿਤਾ ਅਤੇ ਮਾਤਾ ਇਸ ਪਿਆਰ ਭਰੇ ਰਿਸ਼ਤੇ ਨੂੰ ਬਹੁਤ ਮਹੱਤਵ ਦਿੰਦੇ ਹਨ, ਇਸ ਲਈ ਸਾਨੂੰ ਇੱਕ ਦੂਜੇ ਨੂੰ ਵਧੇਰੇ ਏਕਤਾ, ਸਦਭਾਵਨਾ ਅਤੇ ਵਿਚਾਰਸ਼ੀਲ ਹੋਣਾ ਚਾਹੀਦਾ ਹੈ। ਇੱਕ ਦੂਜੇ ਦਾ ਪਾਲਣ ਕਰਨਾ ਅਤੇ ਦੇਖਭਾਲ ਕਰਨੀ ਚਾਹੀਦੀ ਹੈ।
이 아버지께서 알려주신 그 사랑의 도 가운데서 제일 가장 기억날 만한 어떤 그 부분이 있다라고 한다면 이
ਪਿਆਰ ਦੇ ਰਾਹ ਬਾਰੇ ਪਿਤਾ ਦੀਆਂ ਸਿੱਖਿਆਵਾਂ ਦਾ ਸਭ ਤੋਂ ਯਾਦਗਾਰ ਹਿੱਸਾ ਕੀ ਹੋਵੇਗਾ? ਇਸ ਨੂੰ ਸਧਾਰਨ ਰੂਪ ਵਿੱਚ ਕਹੀਏ ਤਾਂ ਪਿਆਰ ਨੂੰ ਕਦੇ ਵੀ ਪੂਰਾ ਨਹੀਂ ਕੀਤਾ ਜਾ ਸਕਦਾ ਜੇਕਰ ਅਸੀਂ ਸਿਰਫ ਉਸ ਚੀਜ਼ ਦਾ ਪਿੱਛਾ ਕਰੀਏ ਜੋ ਸਾਡੇ ਲਈ ਖੁਸ਼ੀ ਲਿਆਉਂਦੀ ਹੈ।
사랑이라고 하는 것은 좀 쉽게 표현하면 나를 중심으로 해서 내가 기쁜 일만 찾아다니는 사람은 절대 사랑이라는 것에 그 완성한 도에 이를 수가 없습니다. 나도 기쁘지만 남도 과연 기쁠까?
ਇਸ ਲਈ ਸਾਨੂੰ ਇਹ ਪੁੱਛਣਾ ਚਾਹੀਦਾ ਹੈ, ਮੈਂ ਖੁਸ਼ ਹਾਂ, ਪਰ ਕੀ ਦੂਸਰੇ ਵੀ ਖੁਸ਼ ਹਨ?
이걸 돌아볼 줄 아는 우리가 되어야 되겠습니다. 네. 주위에 있는 사람들을 더 위해 줄 줄 알고 나보다 남을 더 낫게 여길 줄 아는 그런 우리의 어떤 그 입장이 될 때 형제 자매들 간에 오해가 없어지고 또 서로의 어떤 그 또 불만이 없어지고
ਜਦੋਂ ਅਸੀਂ ਆਪਣੇ ਆਲੇ ਦੁਆਲੇ ਦੇ ਲੋਕਾਂ ਦੀ ਦੇਖਭਾਲ ਕਰਦੇ ਹਾਂ ਅਤੇ ਦੂਜਿਆਂ ਨੂੰ ਆਪਣੇ ਨਾਲੋਂ ਬਿਹਤਰ ਸਮਝਦੇ ਹਾਂ, ਤਾਂ ਭੈਣਾਂ ਭਰਾਵਾਂ ਵਿਚਕਾਰ ਕੋਈ ਗਲਤਫਹਿਮੀ ਨਹੀਂ ਹੋਵੇਗੀ ਅਤੇ ਨਾ ਹੀ ਇੱਕ ਦੂਜੇ ਨਾਲ ਕੋਈ ਅਵਿਸ਼ਵਾਸ ਜਾਂ ਅਸੰਤੁਸ਼ਟੀ ਹੋਵੇਗੀ। ਅਸੀਂ ਏਕਤਾ ਅਤੇ ਪਿਆਰ ਨੂੰ ਪੂਰਾ ਕਰਨ ਦੇ ਯੋਗ ਹੋਵਾਂਗੇ।
완성시켜 갈 수 있지 않겠습니까? 예.
ਪਿਤਾ ਨੇ ਸਵਰਗ ਦੀ ਮਹਿਮਾ ਤਿਆਗ ਦਿੱਤੀ ਅਤੇ ਸਰੀਰ ਵਿੱਚ ਇਸ ਧਰਤੀ ਤੇ ਆਏ।
환영받지 못할 이 땅까지 육체의 장막 서시고 오셨습니다.
ਇਹ ਉਹ ਰਸਤਾ ਸੀ ਜਿਸ ਨੂੰ ਉਹ ਨਹੀਂ ਚਾਹੁੰਦੇ ਸੀ, ਪਰ ਕੀ ਉਹ ਦੂਜੀ ਵਾਰ ਨਹੀਂ ਆਏ ਕਿਉਂਕਿ ਉਹਨਾਂ ਨੇ ਆਪਣੀਆਂ ਸੰਤਾਨਾਂ ਬਾਰੇ ਸੋਚਿਆ ਜਿਨ੍ਹਾਂ ਨੂੰ ਇਕੱਲੇ ਛੱਡ ਦਿੱਤੇ ਜਾਣ ਤੇ ਮੌਤ ਦਾ ਸਾਹਮਣਾ ਕਰਨਾ ਪਿਆ?
두 번째 오신 것 아니겠습니까? 예. 우리가
ਜੇ ਅਸੀਂ ਇਸ ਸਿੱਖਿਆ ਨੂੰ ਉਦੋਂ ਹੀ ਸਮਝਦੇ ਹਾਂ ਜਦੋਂ ਅਸੀਂ ਬਾਈਬਲ ਖੋਲ੍ਹਦੇ ਹਾਂ, ਪਰ ਜਦੋਂ ਅਸੀਂ ਇਸ ਨੂੰ ਬੰਦ ਕਰਦੇ ਹਾਂ ਤਾਂ ਅਸੀਂ ਦੁਨੀਆ ਦੇ ਲੋਕਾਂ ਵਾਂਗ ਕੰਮ ਕਰਦੇ ਹਾਂ, ਤਾਂ ਸਿੱਖਿਆ ਦਾ ਕੋਈ ਮਤਲਬ ਨਹੀਂ ਹੈ।
이 가르침의 의미가 없어집니다. 성경이 닫혀 있을 때
ਭਾਵੇਂ ਬਾਈਬਲ ਬੰਦ ਹੋਵੇ ਜਾਂ ਖੋਲ੍ਹੀ ਜਾਵੇ, ਕੀ ਸਾਨੂੰ ਪਿਤਾ ਅਤੇ ਮਾਤਾ ਦੀਆਂ ਸਿੱਖਿਆਵਾਂ ਨੂੰ ਹਮੇਸ਼ਾ ਆਪਣੇ ਅੰਦਰ ਵਸਣ ਨਹੀਂ ਦੇਣਾ ਚਾਹੀਦਾ?
교훈이 우리 속에 살아 움직일 수 있는 그런 우리 하늘 가족들이 되어야 되지 않겠습니까?
ਅੱਜ ਅਸੀਂ ਪਿਤਾ ਜੀ ਦੇ ਪਵਿੱਤਰ ਜਨਮ ਦੀ 108ਵੀਂ ਵਰ੍ਹੇਗੰਢ ਮਨਾ ਰਹੇ ਹਾਂ।
행사를 통해서 아버지 이 땅에 오심이
ਅੱਜ ਇੱਕ ਮੁਬਾਰਕ ਦਿਨ ਹੈ ਜਦੋਂ ਸਵਰਗ ਵਿੱਚ ਹਜ਼ਾਰਾਂ ਸਵਰਗਦੂਤਾਂ ਦੀ ਮਹਿਮਾ ਆਉਂਦੀ ਹੈ ਅਤੇ ਇਸ ਧਰਤੀ ਤੇ ਸਾਰੇ ਲੋਕਾਂ ਵਿੱਚ ਸ਼ਾਂਤੀ ਆਉਂਦੀ ਹੈ।
가운데 평화가 임할 수 있는 이런 복된 날이라는 사실을
ਸਵਰਗੀ ਪਿਤਾ, ਅਸੀਂ ਇਸ ਧਰਤੀ ਤੇ ਫਿਰ ਤੋਂ ਆਉਣ ਲਈ ਇੱਕ ਵਾਰ ਫਿਰ ਧੰਨਵਾਦ ਕਰਦੇ ਹਾਂ। ਇਹ ਦਿਨ ਇੱਕ ਬਹੁਤ ਹੀ ਕੀਮਤੀ ਦਿਨ ਹੈ ਜੋ ਮਸੀਹ ਜੋ ਪਰਮੇਸ਼ਵਰ ਅਤੇ ਉਹਨਾਂ ਦੀਆਂ ਸੰਤਾਨਾਂ ਦੇ ਰੂਪ ਵਿੱਚ ਮਸੀਹ ਆਨ ਸਾਂਗ ਹੌਂਗ ਜੀ ਨਾਲ ਸਾਡੇ ਰਿਸ਼ਤੇ ਨੂੰ ਸਥਾਪਿਤ ਕਰਦੀ ਹੈ। ਪਿਤਾ ਅਤੇ ਪੁੱਤਰ, ਪਿਤਾ ਅਤੇ ਪੁੱਤਰੀ, ਮਾਤਾ ਅਤੇ ਪੁੱਤਰ, ਮਾਤਾ ਅਤੇ ਧੀ।
자녀의 그 관계를 확실히 또 이어주는 아주 굉장히 소중한 이날이 되겠습니다.
ਆਪਣੇ 37 ਸਾਲਾਂ ਦੇ ਖੁਸ਼ਖਬਰੀ ਦੇ ਜੀਵਨ ਦੌਰਾਨ ਉਹ ਆਪਣੇ ਸਭ ਤੋਂ ਮੁਸ਼ਕਲ ਅਤੇ ਦੁਖਦਾਈ ਸਮੇਂ ਦੌਰਾਨ ਕੋਰੀਆ ਆਏ।
흑암한 그러한 그 시기에 이 땅에 오셔서
ਉਹਨਾਂ ਨੇ ਜਾਪਾਨ ਦੇ ਕਬਜ਼ੇ ਹੇਠ ਕੋਰੀਆਈ ਯੁੱਧ ਅਤੇ ਜ਼ੁਲਮ ਝੱਲੇ।
또
ਉਹਨਾਂ ਨੇ ਪਹਿਲੇ ਵਿਸ਼ਵ ਯੁੱਧ ਅਤੇ ਦੂਜੇ ਵਿਸ਼ਵ ਯੁੱਧ ਦਾ ਸਾਹਮਣਾ ਕੀਤਾ।
1차 세계대전, 2차 세계대전, 지구촌에 있는
ਕਿਰਪਾ ਕਰਕੇ ਯਾਦ ਰੱਖੋ ਕਿ ਪਿਤਾ ਜੀ ਇਸ ਧਰਤੀ ਤੇ ਸਭ ਤੋਂ ਮਾੜੇ ਹਾਲਾਤਾਂ ਵਿੱਚ ਆਏ।
것 명심하셔서 아버지
ਮੈਂ ਆਪਣੇ ਸਾਰੇ ਸਵਰਗੀ ਪਰਿਵਾਰ ਦੇ ਮੈਂਬਰਾਂ ਨੂੰ ਉਸ ਖੁਸ਼ਖਬਰੀ ਨੂੰ ਪੂਰਾ ਕਰਨ ਲਈ ਆਪਣੇ ਆਪ ਨੂੰ ਸਮਰਪਿਤ ਕਰਨ ਲਈ ਕਹਿੰਦਾ ਹਾਂ ਜੋ ਪਿਤਾ ਚਾਹੁੰਦਾ ਹਨ।
다 되어주시기를 부탁드리겠습니다.
ਦਾਨੀਏਲ ਦੀ ਭਵਿੱਖਬਾਣੀ ਦੇ ਅਨੁਸਾਰ ਉਹ ਆਵੇਗਾ ਅਤੇ ਰਾਜ ਸਮੇਤ ਉਹਨਾਂ ਦੇ ਬੱਚਿਆਂ ਦੁਆਰਾ ਗੁਆਚੀਆਂ ਸਾਰੀਆਂ ਚੀਜ਼ਾਂ ਨੂੰ ਬਹਾਲ ਕਰਨਗੇ, ਹੈ ਨਾ?
것이다 했지 않습니까?
ਇਹ ਸਭ ਉਹਨਾਂ ਦੇ ਆਉਣ ਨਾਲ ਸੰਭਵ ਹੋਇਆ। ਅਸੀਂ ਇਹ ਆਪਣੇ ਆਪ ਨਹੀਂ ਕਰ ਸਕਦੇ।
우리로서는 할 수 없는 일입니다.
우리 능력과 우리 힘으로서는 그 누구도 해낼 수 없는 일을 아버지 오셔서 다 새 언약을 복구시켜 주시고 하늘 어머니 우리 자녀들에게 알려주셔서 아버지의 진리, 어머니의 진리가 전 세계 만방에 만민들에게 전파되고 알려지고 있습니다.
ਅਸੀਂ ਇਹਨਾਂ ਚੀਜ਼ਾਂ ਨੂੰ ਆਪਣੀ ਤਾਕਤ ਨਾਲ ਪੂਰਾ ਨਹੀਂ ਕਰ ਸਕਦੇ। ਪਿਤਾ ਜੀ ਇਸ ਧਰਤੀ ਤੇ ਆਏ, ਨਵੇਂ ਨੇਮ ਨੂੰ ਬਹਾਲ ਕੀਤਾ ਅਤੇ ਸਾਡੇ ਲਈ ਸਵਰਗੀ ਮਾਤਾ ਨੂੰ ਪ੍ਰਗਟ ਕੀਤਾ। ਨਤੀਜੇ ਵਜੋਂ ਪਿਤਾ ਅਤੇ ਮਾਤਾ ਦੀ ਸੱਚਾਈ ਦਾ ਪ੍ਰਚਾਰ ਸਾਰੇ ਸੰਸਾਰ ਨੂੰ ਕੀਤਾ ਜਾ ਰਿਹਾ ਹੈ।
그러나 아직도 더 많은 새 언약의 일꾼들이 필요합니다.
ਹਾਲਾਂਕਿ ਸਾਨੂੰ ਅਜੇ ਵੀ ਨਵੇਂ ਨੇਮ ਦੇ ਹੋਰ ਸੇਵਕਾਂ ਦੀ ਲੋੜ ਹੈ।
전 세계 모든 만민들에게 아버지 어머니의 영광이 더욱더 널리 전해질 수 있는 복된 한 해가 꼭 되길 바라겠습니다.
ਮੈਨੂੰ ਉਮੀਦ ਹੈ ਕਿ ਇਸ ਸਾਲ ਪਿਤਾ ਅਤੇ ਮਾਤਾ ਦੀ ਮਹਿਮਾ ਦਾ ਦੁਨੀਆ ਭਰ ਦੇ ਸਾਰੇ ਲੋਕਾਂ ਨੂੰ ਪ੍ਰਚਾਰ ਕੀਤਾ ਜਾਵੇਗਾ।
그런 일을 위해서 아버지께서 이 땅에 오셨다는 것 다시 한번 생각하면서 이날은 참으로 우리 모든 인류 인생들에게는 환호해야 될 날이고 영광된 날이고 죽은 죄인들이 이제 의인으로서 대접을 받을 수 있도록 죄사함 은혜를 받은 너무나도 굉장히 중요한 날이라고 볼 수 있겠습니다.
ਇਹ ਇਸ ਕਾਰਨ ਹੈ ਕਿ ਸਵਰਗੀ ਪਿਤਾ ਇਸ ਧਰਤੀ ਤੇ ਆਏ। ਇਹ ਦਿਨ ਸਾਰੀ ਮਨੁੱਖਜਾਤੀ ਲਈ ਖੁਸ਼ੀ ਮਨਾਉਣ ਅਤੇ ਪਰਮੇਸ਼ਵਰ ਦੀ ਮਹਿਮਾ ਕਰਨ ਦਾ ਦਿਨ ਹੈ। ਇਹ ਇੱਕ ਬਹੁਤ ਮਹੱਤਵਪੂਰਨ ਦਿਨ ਹੈ ਜਦੋਂ ਗੰਭੀਰ ਪਾਪੀਆਂ ਨੂੰ ਪਾਪਾਂ ਦੀ ਮਾਫੀ ਮਿਲਦੀ ਹੈ ਤਾਂ ਜੋ ਉਹ ਧਰਮੀ ਬਣ ਸਕਣ।
그런 영광의 역사, 영광된 그 미래가 열리는 날이 바로 오늘 아버지 강탄하신 이 날이 되겠습니다.
ਜਿਸ ਦਿਨ ਅਜਿਹੇ ਸ਼ਾਨਦਾਰ ਕੰਮ ਅਤੇ ਸ਼ਾਨਦਾਰ ਭਵਿੱਖ ਦੀ ਸ਼ੁਰੂਆਤ ਹੋਈ, ਉਹ ਅੱਜ ਦਾ ਦਿਨ ਹੈ ਜਦੋਂ ਪਿਤਾ ਇਸ ਧਰਤੀ ਤੇ ਆਏ ਸੀ।
이런 점을 생각할 때 아버지 하나님 은혜를 정말 번이고 만 번이고 감사드릴 수 있어야 되겠고요.
ਜਦੋਂ ਅਸੀਂ ਇਹ ਸੋਚਦੇ ਹਾਂ ਤਾਂ ਸਾਨੂੰ ਪਿਤਾ ਅਤੇ ਮਾਤਾ ਦਾ ਹਜ਼ਾਰ ਵਾਰ ਧੰਨਵਾਦ ਕਰਨਾ ਚਾਹੀਦਾ ਹੈ।
아버지 오심으로 인해서 또 이루어진 것이 우리가 천국 가족이었다는 사실을 깨우쳐 주신 날도 바로 이 날이라고 볼 수 있지 않습니까?
ਪਿਤਾ ਦੇ ਆਉਣ ਨਾਲ ਇੱਕ ਹੋਰ ਗੱਲ ਇਹ ਹੈ ਕਿ ਉਹਨਾਂ ਨੇ ਸਾਨੂੰ ਇਹ ਮਹਿਸੂਸ ਕਰਨ ਦਿੱਤਾ ਕਿ ਅਸੀਂ ਇੱਕ ਸਵਰਗੀ ਪਰਿਵਾਰ ਹਾਂ।
아버지 오시지 않았다면 여러분 어머니 알 수 있었습니까?
ਜੇਕਰ ਪਿਤਾ ਨਾ ਆਉਂਦੇ ਤਾਂ ਕੀ ਤੁਸੀਂ ਮਾਤਾ ਨੂੰ ਜਾਣ ਸਕਦੇ ਸੀ?
우리가 형제 자매였다는 사실 확신할 수 있었습니까?
ਕੀ ਅਸੀਂ ਯਕੀਨ ਕਰ ਸਕਦੇ ਸੀ ਕਿ ਅਸੀਂ ਭੈਣ ਭਰਾ ਹਾਂ?
아버지 오셔서 우리가 천국 가족이었다는 사실 처음으로 알게 하신
ਇਹ ਇੱਕ ਅਜਿਹਾ ਸਾਰਥਕ ਦਿਨ ਵੀ ਹੈ ਜਦੋਂ ਪਿਤਾ ਨੇ ਸਾਨੂੰ ਦੱਸਿਆ ਕਿ ਅਸੀਂ ਇੱਕ ਸਵਰਗੀ ਪਰਿਵਾਰ ਹਾਂ।
그런 의미 깊은 날이기도 합니다. 우리 하늘 가족들이 세상 사람들과는 다른 점이 있어야 되겠습니다.
ਸਵਰਗੀ ਪਰਿਵਾਰ ਦੇ ਮੈਂਬਰ ਸੰਸਾਰ ਤੋਂ ਵੱਖਰੇ ਹੋਣੇ ਚਾਹੀਦੇ ਹਨ। ਜੇਕਰ ਅਸੀਂ ਸਵਰਗੀ ਬੱਚੇ ਹਾਂ ਜੋ ਸਵਰਗ ਵਿੱਚ ਸਦੀਪਕ ਜੀਵਨ ਅਤੇ ਆਸ਼ੀਸ਼ਾਂ ਦਾ ਆਨੰਦ ਮਾਣਾਂਗੇ,
천국에 세세토록 영생과 복락을 누릴 그런 하늘 자녀들이라면 아버지를 많이 닮고 어머니를 많이 닮고 우리 모두가 되어서 아버지의 사랑, 어머니의 사랑이 항상 시온에서 넘쳐나고 정말 기뻐하는 소리와 찬송하는 소리가 끊이지 않는 그런 우리 시온이 될 수 있도록 노력해 주시길 부탁드리겠습니다.
ਤਾਂ ਸਾਨੂੰ ਪਿਤਾ ਅਤੇ ਮਾਤਾ ਦੇ ਸਮਾਨ ਹੋਣਾ ਚਾਹੀਦਾ ਹੈ ਤਾਂ ਜੋ ਪਿਤਾ ਅਤੇ ਮਾਤਾ ਦਾ ਪਿਆਰ ਸੀਯੋਨ ਵਿੱਚ ਭਰ ਜਾਵੇ। ਮੈਂ ਤੁਹਾਨੂੰ ਸੀਯੋਨ ਨੂੰ ਅਜਿਹੀ ਜਗ੍ਹਾ ਬਣਾਉਣ ਲਈ ਆਖਦਾ ਹਾਂ ਜਿੱਥੇ ਖੁਸ਼ੀ ਅਤੇ ਗਾਉਣ ਦੀਆਂ ਆਵਾਜ਼ਾਂ ਕਦੇ ਨਹੀਂ ਰੁਕਦੀਆਂ।
오늘 아버지 이 땅에 오신 이날에 오직 우리 자녀들의 구원만을 생각하며 살아오신 그 모든 삶에 대해서 영광을 돌리고 감사를 드립니다.
ਇਸ ਦਿਨ ਜਦੋਂ ਪਿਤਾ ਜੀ ਧਰਤੀ ਤੇ ਆਏ ਸੀ, ਅਸੀਂ ਉਸ ਦੀ ਮਹਿਮਾ ਕਰਦੇ ਹਾਂ ਅਤੇ ਸਾਡੀ ਮੁਕਤੀ ਲਈ ਆਪਣਾ ਜੀਵਨ ਸਮਰਪਿਤ ਕਰਨ ਲਈ ਉਹਨਾਂ ਦਾ ਧੰਨਵਾਦ ਕਰਦੇ ਹਾਂ।
우리 시온의 모든 자녀들도 이런 각오로서 아버지의 그 귀한 길을 따르겠습니다.
ਸੀਯੋਨ ਦੀਆਂ ਸਾਰੀਆਂ ਸੰਤਾਨਾਂ ਇਸ ਦ੍ਰਿੜ ਇਰਾਦੇ ਨਾਲ ਪਿਤਾ ਦੇ ਨਕਸ਼ੇ ਕਦਮਾਂ ਦੀ ਪਾਲਣਾ ਕਰਨਗੀਆਂ, ਇਹ ਉਮੀਦ ਕਰਦੇ ਹੋਏ ਕਿ ਜੇਕਰ ਸਾਡੇ ਵਿੱਚ ਕਮੀ ਹੈ ਤਾਂ ਪਿਤਾ ਸਾਨੂੰ ਭਰ ਦੇਣਗੇ, ਜੇਕਰ ਅਸੀਂ ਗਲਤੀਆਂ ਕਰਦੇ ਹਾਂ ਤਾਂ ਸਾਨੂੰ ਸੁਧਾਰ ਦੇਣਗੇ
끝까지 영원한 천국까지 이를 수 있도록 부족하다면 채워주시고 잘못되었다면 고쳐주셔서 천국까지 이끌어 주시기를 이 시간을 통해서 다시 한번 강력히 아버지께 간구를 드리면서 오늘 말씀 이것으로 마치도록 하겠습니다.
ਅਤੇ ਸਾਨੂੰ ਸਵਰਗ ਵੱਲ ਲੈ ਜਾਣਗੇ ਤਾਂ ਜੋ ਅਸੀਂ ਉੱਥੇ ਪਹੁੰਚ ਸਕੀਏ। ਮੈਂ ਅੱਜ ਦੇ ਉਪਦੇਸ਼ ਨੂੰ ਸਮਾਪਤ ਕਰਨਾ ਚਾਹਾਂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
감사합니다.